ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। Punjab ਸਰਕਾਰ ਨੇ ਕੇਂਦਰ ਅੱਗੇ ਰੱਖੀ ਮੰਗ, ਅਗਲੇ ਸੀਜ਼ਨ ਲਈ ਝੋਨੇ ਦਾ ਭਾਅ ਬੱਤੀ ਸੌ ਚੁਰਾਸੀ ਰੁਪਏ ਦੇਣ ਦੀ ਕੀਤੀ ਮੰਗ। ਅੰਮ੍ਰਿਤਸਰ 'ਚ ਝੰਡਾ ਨਹੀਂ ਲਹਿਰਾ ਸਕਣਗੇ ਆਪ ਐਮਐਲਏ ਅਮਨ ਅਰੋੜਾ, ਹਾਈ ਕੋਰਟ 'ਚ ਸੋਮਵਾਰ ਨੂੰ ਹੋਵੇਗੀ ਸੁਣਵਾਈ। ਮੁੱਖ ਮੰਤਰੀ ਨਹੀਂ, ਦੁੱਖ ਮੰਤਰੀ ਹੈ ਭਗਵੰਤ ਮਾਨ, CM Punjab ਦੇ ਸੁਖਬੀਰ ਬਾਦਲ ਨੇ ਵਿੰਨ੍ਹਿਆ ਨਿਸ਼ਾਨਾ। ਪੰਥਕ ਰਵਾਇਤਾਂ ਅਨੁਸਾਰ ਮਨਾਇਆ ਜਾਵੇਗਾ ਤੀਜੇ ਗੁਰੂ ਦਾ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਵਸ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੀਤਾ ਪ੍ਰਗਟਾਵਾ। ਵਿਜੀਲੈਂਸ ਦੀ ਵੱਡੀ ਕਾਰਵਾਈ, ਸਰਪੰਚਾਂ ਤੋਂ ਰਿਸ਼ਵਤ ਲੈਣ ਦੇ ਦੋਸ਼ 'ਚ ਫਿਰੋਜ਼ਪੁਰ ਵਿਖੇ ਤਾਇਨਾਤ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਨੂੰ ਕੀਤਾ ਕਾਬੂ। ਜੇਲ੍ਹ 'ਚ ਹੀ ਮਨੇਗਾ ਐਮਐਲਏ ਖਹਿਰਾ ਦਾ ਜਨਮ ਦਿਨ ਤੇ ਲੋਹੜੀ, ਕੇਸ 'ਚ ਪਈ ਅਗਲੀ ਤਾਰੀਖ, ਪੰਦਰਾਂ ਜਨਵਰੀ ਨੂੰ ਹੋਵੇਗੀ ਅਗਲੀ ਸੁਣਵਾਈ। ਲੋਹੜੀ ਮਨਾਉਣ ਜਾ ਰਹੀ ਕੁੜੀਆਂ ਨਾਲ ਵਾਪਰਿਆ ਭਾਣਾ, ਪਿੰਡ ਕਮਾਲਪੁਰ ਨੇੜੇ ਸਕੂਟਰ ਅਤੇ ਇਨੋਵਾ ਕਾਰ ਵਿਚਕਾਰ ਹੋਈ ਟੱਕਰ, ਇੱਕ ਦੀ ਹੋਈ ਮੌਤ, ਦੋ ਹਸਪਤਾਲ 'ਚ ਭਰਤੀ। ਹਰੀਕੇ ਨੇੜੇ ਵਾਪਰਿਆ ਭਿਆਨਕ ਹਾਦਸਾ, ਖੜੇ ਕੈਂਟਰ 'ਚ ਵੱਜਿਆ ਟਰਾਲਾ, ਪਿੱਛੇ ਵੱਜੀ ਕਾਰ, Punjab ਪੁਲਿਸ ਦੇ ਜਵਾਨ ਸਮੇਤ ਚਾਰ ਲੋਕਾਂ ਦੀ ਹੋਈ ਮੌਤ। ਈਡੀ ਨੇ ਚੌਥੀ ਵਾਰ ਭੇਜਿਆ ਅਰਵਿੰਦ ਕੇਜਰੀਵਾਲ ਨੂੰ ਸਮਨ, ਅਠਾਰਾਂ ਜਨਵਰੀ ਨੂੰ ਪੁੱਛਗਿੱਛ ਲਈ ਕੀਤਾ ਤਲਬ। ਛੇ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਗਿਆਸਪੁਰਾ, ਜ਼ਿਲ੍ਹਾ ਲੁਧਿਆਣਾ ਵਿਖੇ ਤਾਇਨਾਤ ਮਾਲ ਪਟਵਾਰੀ ਚਮਕੌਰ ਸਿੰਘ ਦੇ ਕਾਰਿੰਦਾ ਅਸ਼ੋਕ ਕੁਮਾਰ ਨੂੰ ਰੰਗੇ ਹੱਥੀਂ ਕੀਤਾ ਕਾਬੂ, ਜ਼ਮੀਨ ਦਾ ਇੰਤਕਾਲ ਕਰਨ ਬਦਲੇ ਮੰਗੇ ਸੀ ਪੈਸੇ। ਹਿਮਾਚਲ ਕੈਬਨਿਟ ਦਾ ਵੱਡਾ ਫੈਸਲਾ, ਇੱਕੀ ਸਾਲ ਤੋਂ ਪਹਿਲਾਂ ਨਹੀਂ ਹੋਵੇਗਾ ਕੁੜੀਆਂ ਦਾ ਵਿਆਹ। ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਤੇ ਗੀਤਾ ਪ੍ਰੈਸ ਵੰਡੇਗੀ ਮਾਨਸ ਦਾ ਡਿਜੀਟਲ ਪ੍ਰਸਾਦ, Website ਨੂੰ ਕੀਤਾ ਗਿਆ ਅਪਗ੍ਰੇਡ, ਇਕੱਠੇ ਇੱਕ ਲੱਖ ਲੋਕ ਲੈ ਸਕਣਗੇ ਫਾਇਦਾ। ਸੁਖਬੀਰ ਬਾਦਲ ਨੂੰ ਮਿਲੀ ਵੱਡੀ ਰਾਹਤ, ਸੁਪਰੀਮ ਕੋਰਟ ਨੇ ਬਾਦਲ ਖਿਲਾਫ Punjab ਸਰਕਾਰ ਦੀ ਅਪੀਲ ਕੀਤੀ ਖਾਰਜ। ਤੇਲੰਗਾਨਾ 'ਚੋਂ ਭਿਆਨਕ ਹਾਦਸਾ, ਬੱਸ 'ਚ ਲੱਗੀ ਅੱਗ, ਇੱਕ ਔਰਤ ਜਿੰਦਾ ਸੜੀ, ਖਿੜਕੀਆਂ ਦੇ ਸ਼ੀਸ਼ੇ ਤੋੜ ਕੇ ਯਾਤਰੀ ਨੇ ਬਚਾਈ ਜਾਨ। ਪ੍ਰਾਣ ਪ੍ਰਤਿਸ਼ਠਾ ਸਮਾਗਮ ਧਾਰਮਿਕ ਨਹੀਂ ਸਿਆਸੀ ਹੈ, ਪ੍ਰਾਣ ਪ੍ਰਤਿਸ਼ਠਾ ਸਮਾਗਮ 'ਚ ਨਹੀਂ ਜਾਣ ਲਈ ਭਾਜਪਾ ਦੇ ਹਮਲੇ ਤੇ Congress ਨੇ ਦਿੱਤਾ ਜਵਾਬੀ ਹਮਲਾ। ਅਧਿਐਨ 'ਚ ਖੁਲਾਸਾ, ਦੋ ਹਜ਼ਾਰ ਸੋਲਾਂ ਤੋਂ ਹੁਣ ਤੱਕ ਪਚੱਤਰ ਫੀਸਦੀ ਲੋਕ Punjab ਛੱਡ ਕੇ ਗਏ ਵਿਦੇਸ਼, ਰੋਜ਼ਗਾਰ ਦੇ ਮੌਕਿਆਂ ਵਿੱਚ ਕਮੀ, ਭ੍ਰਸ਼ਟ ਵਿਵਸਥਾ ਤੇ ਨਸ਼ੀਲੀਆਂ ਦਵਾਈਆਂ ਦੇ ਨਸ਼ੇ ਆਦਿ ਕਾਰਨਾਂ ਕਰਕੇ ਲੋਕ ਛੱਡ ਰਹੇ ਹਨ ਦੇਸ਼। ਧੋਖਾਧੜੀ ਮਾਮਲੇ ਦੀ ਸੁਣਵਾਈ ਕਰ ਰਹੇ ਅੱਜ ਜੱਜ ਨੂੰ ਮਿਲੀ ਬੰਬ ਦੀ ਧਮਕੀ, ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ, ਮੈਂ ਹਾਂ ਬੇਕਸੂਰ। ਅਫਗਾਨਿਸਤਾਨ ਦੇ ਕਾਬੂਲ 'ਚ ਧਮਾਕਾ, ਦੋ ਲੋਕਾਂ ਦੀ ਹੋਈ ਮੌਤ, ਬਾਰਾਂ ਜ਼ਖਮੀ, ਦੋਸ਼ੀ ਦੀ ਭਾਲ ਜਾਰੀ। ਉੱਤਰੀ ਕੋਰੀਆ ਦੀਆਂ ਹਰਕਤਾਂ ਤੇ ਨਜ਼ਰ ਰੱਖੇਗਾ ਜਾਪਾਨ ਦਾ ਆਪਟੀਕਲ ਅੱਠ ਸੈਟੇਲਾਈਟ, ਖਰਾਬ ਤੋਂ ਖਰਾਬ ਮੌਸਮ 'ਚ ਵੀ ਤਸਵੀਰ ਲੈਣ 'ਚ ਸਮਰੱਥ ਹੈ ਸੈਟੇਲਾਈਟ। ਸਿਫਰ ਤੱਕ ਪੁੱਜਾ ਪਾਰਾ, ਸੰਘਣੀ ਧੁੰਦ ਕਾਰਨ ਯਾਤਰੀ ਫਿਰ ਹੋਏ ਪਰੇਸ਼ਾਨ, ਦਿੱਲੀ ਆਉਣ ਵਾਲੀਆਂ ਅਠੱਤੀ ਟ੍ਰੇਨਾਂ ਹੋਈਆਂ ਲੇਟ। Punjab ਤੇ ਐਨਸੀਆਰ 'ਚ ਮੌਸਮ ਵਿਭਾਗ ਨੇ ਰੈੱਡ ਅਲਰਟ ਕੀਤਾ ਜਾਰੀ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z news.